ਸਾਥੀਓ, ਮੈਂ ਤੁਹਾਡਾ ਆਪਣਾ ਪੰਜਾਬੀ ਵਿਰਸਾ ਚੈਨਲ ਤੋਂ ਹਰਕੀਰਤ ਸਿੰਘ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਮੇਰੀ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਹੈ ਛੱਜ। ਸਾਥੀਓ, ਛੱਜ ਪੰਜਾਬੀ ਵਿਰਸੇ ਦਾ ਬਹੁਤ ਹੀ ਅਮੀਰ ਅੰਗ ਹੈ। ਅਸੀਂ ਛੱਜ ਨੂੰ ਆਮ ਤੌਰ 'ਤੇ ਅਨਾਜ ਦੇ ਵਿੱਚੋਂ ਦੀ ਕੂੜਾ ਜਾਂ ਫਿਰ ਮਿੱਟੀ ਅਲੱਗ ਕਰਨ ਦੇ ਲਈ ਵਰਤਦੇ ਹਾਂ। ਇਸ ਦੇ ਉੱਪਰ ਇੱਕ ਅਖਾਣ ਵੀ ਹੈ, "ਉਹ ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ?" ਇਸ ਦੇ ਨਾਲ ਹੀ ਇੱਕ ਮੁਹਾਵਰਾ ਵੀ ਹੈ, ਛੱਜ ਦੇ ਵਿੱਚ ਪਾ ਕੇ ਛੱਟਣਾ। ਖੈਰ, ਅੱਜ ਦੀ ਵੀਡੀਓ ਦੇ ਵਿਸ਼ੇ 'ਤੇ ਆਉਂਦੇ ਹਾਂ। ਸਾਥੀਓ, ਮੈਂ ਤੁਹਾਨੂੰ ਪੰਜਾਬੀ ਵਿਰਸੇ ਦੀ ਇੱਕ ਖਾਸ ਗੱਲ ਦੱਸਾਂ ਕਿ ਜਦੋਂ ਵੀ ਕੋਈ ਘਰ ਆਪਣੇ ਰਿਸ਼ਤੇਦਾਰ ਨੂੰ ਕਿਸੇ ਭਾਂਡੇ ਦੇ ਵਿੱਚ ਕੋਈ ਵੀ ਸਮਾਨ ਪਾ ਕੇ ਦਿੰਦਾ ਹੈ, ਤਾਂ ਉਹ ਭਾਂਡਾ ਖਾਲੀ ਨਹੀਂ ਮੁੜਦਾ, ਉਸ ਦੇ ਵਿੱਚ ਕੁਝ ਨਾ ਕੁਝ ਪਾ ਕੇ ਹੀ ਭੇਜਦੇ ਹਨ। ਸਾਥੀਓ, ਤੇ ਇਹ ਰੀਤ ਅੱਜ ਵੀ ਕਾਇਮ ਹੈ। ਨਾਨਕਾ ਪਰਿਵਾਰ ਵੱਲੋਂ ਆਪਣੇ ਦੋਹਤੇ ਜਾਂ ਦੋਹਤੀ ਨੂੰ ਕੋਈ ਵੀ ਸ਼ਗਨ, ਛੱਲਾ ਆਦਿ ਦਿੱਤਾ ਜਾਂਦਾ ਹੈ, ਤਾਂ ਉਹ ਹਮੇਸ਼ਾ ਇੱਕ ਛੱਜ ਦੇ ਵਿੱਚ ਪਾ ਕੇ ਦਿੱਤਾ ਜਾਂਦਾ ਹੈ। ਅਤੇ ਅਕਸਰ ਅਸੀਂ ਗਿੱਧੇ ਪਾਉਣ ਵਾਲੀ ਕੁੜੀਆਂ ਦਾ ਸੁਣਿਆ ਹੀ ਹੋਵੇਗਾ, "ਤੋੜ ਦਿਓ ਜੀ ਇਸ ਭਾਗਾਂ ਵਾਲੇ ਛੱਜ ਨੂੰ।" ਕਿੰਨੀ ਅਜੀਬ ਗੱਲ ਹੈ ਨਾ, ਅਸੀਂ ਇਸ ਨੂੰ ਇੱਕ ਤਾਂ ਭਾਗਾਂ ਵਾਲਾ ਛੱਜ ਆਖਦੇ ਹਾਂ ਅਤੇ ਅਸੀਂ ਇਸ ਨੂੰ ਭੰਨ ਵੀ ਦਿੰਦੇ ਹਾਂ। ਸਾਥੀਓ, ਦਰਅਸਲ ਸ਼ਗਨਾਂ ਵਾਲਾ ਛੱਜ ਭਾਗਾਂ ਵਾਲਾ ਛੱਜ ਹੁੰਦਾ ਹੈ, ਪਰ ਇਸ ਨੂੰ ਕੋਈ ਨਾਨਕਾ ਪਰਿਵਾਰ ਘਰੇ ਨਹੀਂ ਲੈ ਕੇ ਜਾਂਦਾ। ਤੇ ਦੂਜੀ ਗੱਲ ਇਹ ਕਿ ਧੀ ਦੇ ਘਰੋਂ ਕੋਈ ਵੀ ਸਮਾਨ ਨਹੀਂ ਲੈ ਕੇ ਜਾਣਾ। ਹੁਣ ਅਸੀਂ ਕਰੀਏ ਕੀ? ਨਾ ਹੀ ਤਾਂ ਅਸੀਂ ਧੀ ਦੇ ਘਰੋਂ ਕੋਈ ਸਮਾਨ ਲੈ ਕੇ ਜਾ ਸਕਦੇ ਹਾਂ, ਨਾ ਹੀ ਅਸੀਂ ਖਾਲੀ ਛੱਜ ਲੈ ਕੇ ਜਾ ਸਕਦੇ ਹਾਂ। ਇਸ ਮੌਕੇ 'ਤੇ ਪੂਰਾ ਨਾਨਕਾ ਪਰਿਵਾਰ ਆਪਣੀ ਡਾਂਗ ਦੇ ਨਾਲ ਉਸ ਛੱਜ ਨੂੰ ਕੁੱਟ-ਕੁੱਟ ਕੇ ਤੋੜ ਦਿੰਦਾ ਸੀ, ਕਿਉਂਕਿ ਅਸੀਂ ਨਾ ਹੀ ਛੱਜ ਲੈ ਕੇ ਜਾ ਸਕਦੇ ਹਾਂ, ਨਾ ਹੀ ਅਸੀਂ ਧੀ ਦੇ ਘਰ ਕੋਈ ਸਮਾਨ ਲੈ ਕੇ ਜਾ ਸਕਦੇ ਹਾਂ। ਇਸ ਦੇ ਨਾਲ ਹੀ ਹਾਸਾ ਠੱਠਾ ਵੀ ਹੋ ਜਾਂਦਾ ਸੀ, ਗਿੱਧਾ ਵੀ ਪੈ ਜਾਂਦਾ ਸੀ ਅਤੇ ਛੱਜ ਵੀ ਭੰਨਿਆ ਜਾਂਦਾ ਸੀ। ਸਾਥੀਓ, ਇਸ ਦੇ ਉੱਪਰ ਇੱਕ ਕਹਾਵਤ ਵੀ ਜੁੜੀ ਹੈ, ਨਾ ਰਹੇਗਾ ਬਾਂਸ, ਨਾ ਵੱਜੇਗੀ ਬੰਸਰੀ। ਸਾਥੀਓ, ਜੇ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਅਜਿਹੀ ਨਵੀਂ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗਾ। ਤੁਹਾਡਾ ਆਪਣਾ ਪੰਜਾਬੀ ਵਿਰਸਾ ਚੈਨਲ ਤੋਂ ਹਰਕੀਰਤ ਸਿੰਘ।